ਬੋਲੋ। ਬਸ ਬਸ, ਬਾਅਦ ਚ ਬਾਅਦ ਚ ਉਤਰ ਬਾਅਦ ਚ ਕਰਤਾ ਲੱਗ। ਜੈ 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 ਭੀਮ, ਜੈ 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 ਭੀਮ,
ਜੈ ਭੀਮ, ਜੈ ਭੀਮ,
ਜੈ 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 ਭੀਮ,
ਜੈ ਭੀਮ, ਜੈ ਭੀਮ।
निकलो बाहर मकानों से,
जंग लड़ो बेईमानों से,
निकलो बाहर मकानों से,
जंग लड़ो बेईमानों से।
ਸੋ ਲਾਈਵ ਵੀਡੀਓ ਦੇਖ ਰਹੇ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਤੇ ਪੂਰੇ ਹੀ ਭਾਰਤ ਦੇਸ਼ ਦੇ ਵਾਸੀਆਂ ਨੂੰ ਤੇ ਮੇਰੇ ਪੂਰੇ ਹੀ ਵਾਲਮੀਕਨ ਮੂਲ ਨਿਵਾਸੀ ਸਮਾਜ ਦੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਦਲਿਤ ਸਮਾਜ ਤੇ ਅਤਿਆਚਾਰ, ਐਟਰੋਸਿਟੀਆਂ, ਘਟਨਾਵਾਂ, ਅਤਿਆਚਾਰ, ਕਤਲੇਆਮ ਲਗਾਤਾਰ ਜਾਰੀ ਹੈ। ਕਿਤੇ ਗੱਡੀਆਂ ਰੋਕ ਲਿੱਤੀਆਂ ਜਾਂਦੀਆਂ ਨੇ, ਕਿਤੇ ਜਨਰਲ ਲੋਕਾਂ ਵੱਲੋਂ ਘਰ ਦੇ ਵਿੱਚ ਵੜ ਕੇ ਕਤਲ ਦੀ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ। ਤੇ ਦੋਸਤੋ, ਸਰਕਾਰ ਜਿਹੜੀ ਆ, ਮੌਜੂਦਾ ਸਰਕਾਰ ਬਿਲਕੁਲ ਵੀ ਜਿਹੜੇ ਐਸਸੀ ਪਰਿਵਾਰਾਂ ਦੇ ਹੱਕ ਦੇ ਵਿੱਚ ਕੋਈ ਵੀ ਠੋਸ ਕਾਨੂੰਨ ਜਿਹੜੇ ਆ ਉਹ ਨਹੀਂ ਬਣਾਏ ਜਾ ਰਹੇ। ਤੇ ਅੱਜ ਅਸੀਂ ਪਹੁੰਚੇ ਆ ਪਿੰਡ ਫੱਤੂ ਵਾਲਾ, ਜਿੱਥੇ ਸਾਰਾ ਐਸਸੀ ਭਾਈਚਾਰਾ ਜਿੰਨਾ ਵੀ ਆ ਮੌਜੂਦ ਆ, ਜਿੱਥੇ ਇੱਕ ਦੋ ਦਿਨ ਪਹਿਲਾਂ ਦੀ ਘਟਨਾ ਨੂੰ ਇੱਕ ਅੰਜਾਮ ਦਿੱਤਾ ਗਿਆ, ਜਿੱਥੇ ਚਾਰ ਕਿੱਲੇ ਪੈਲੀ ਦਾ ਕੋਈ ਰੋਲਾ ਸੀ, ਜਿਹੜੀ ਐਸਸੀ ਪਰਿਵਾਰ ਨੂੰ ਜਿਹੜੀ ਆ ਸਟੇ ਹੋ ਚੁੱਕਾ ਸੀ, ਉਹਨਾਂ ਨੂੰ ਮਿਲ ਚੁੱਕੀ ਸੀ। ਲੇਕਿਨ ਜਨਰਲ ਪਰਿਵਾਰ ਜਿਹੜੇ ਜਿਨ੍ਹਾਂ ਦੀ ਲੋਕਾਂ ਦੀ ਧੋਣਾ 'ਚ ਧੋਣਾ 'ਚ ਕਿੱਲਾ ਹੈ ਜੱਟਵਾਦ ਦਾ ਜਾਂ ਜਾਤਵਾਦ ਦਾ, ਉਹ ਕਿੱਲਾ ਉਹਨਾਂ ਦੀ ਧੋਣ ਵਿੱਚ। ਲੇਕਿਨ ਜਦੋਂ ਇਹਨਾਂ ਪਰਿਵਾਰਾਂ ਨੂੰ ਪੈਲੀ ਦੇ ਦਿੱਤੀ ਗਈ ਸ- ਅਹ ਕੋਰਟ ਵੱਲੋਂ, ਇਹ ਬਰਦਾਸ਼ਤ ਨਹੀਂ ਹੋਇਆ ਤੇ ਇੱਥੇ ਉਹ ਇਸ ਮੌਕੇ ਤੇ ਪਹੁੰਚ ਕੇ ਉਹਨਾਂ ਲੋਕਾਂ ਨੇ ਉਸ ਪਰਿਵਾਰ ਤੇ ਜਿਹੜਾ ਕਹਿਰ ਢਾਇਆ। ਤੇ ਮਾਨ ਸਾਹਿਬ, ਪੰਜਾਬ ਦੇ ਸੀਐਮ ਸਾਹਿਬ ਚੁੱਪੀ ਵੱਟ ਕੇ ਬੈਠੇ ਆ। ਇੱਥੇ ਇੱਕ ਪ- ਪਰਿਵਾਰ ਦੀ ਜਿਹੜੀ ਆ, ਇੱਕ ਸਾਡੀ ਭੈਣ ਦੀ ਮੌਤ ਹੋ ਗਈ ਆ ਤੇ ਇੱਕ ਜਿਹੜੀ ਜੇਰੇ ਇਲਾਜ ਹਸਪੀਟਲ 'ਚ ਐਡਮਿਟ ਆ, ਜਿੰਦਾ ਕੋਈ ਪਤਾ ਨਹੀਂ। ਸ਼ਾਇਦ ਅਸੀਂ ਕਹਿੰਦੇ ਹਾਂ ਪ੍ਰਮਾਤਮਾ ਨੂੰ ਤੰਦਰੁਸਤ ਕਰੇ, ਲੇਕਿਨ ਕਿਸ ਤਰ੍ਹਾਂ ਇੱਥੇ ਕਤਲੇਆਮ ਕੀਤਾ ਗਿਆ, ਯੂਪੀ ਬਿਹਾਰ ਬਣਾਇਆ ਜਾ ਰਿਹਾ ਪੰਜਾਬ ਨੂੰ, ਦਲਿਤਾਂ ਤੇ ਲਗਾਤਾਰ ਅਤਿਆਚਾਰ ਕੀਤਾ ਜਾ ਰਿਹਾ। ਆਹ ਜਗ੍ਹਾ ਦੇਖੋ ਜਿੱਥੇ ਉਸ ਭੈਣ ਨੂੰ ਵੱਢਿਆ ਗਿਆ, ਜਿਹੜੀ ਐਸਸੀ ਪਰਿਵਾਰ ਤੋਂ, ਜਿਹੜੀ ਫੱਤੂ ਵਾਲੇ ਪਿੰਡ ਦੀ ਘਟਨਾ ਦੇਖ ਦਿਖਾ- ਦੱਸ ਰਹੇ ਤੁਹਾਨੂੰ, ਉੱਥੇ ਇਸ ਟਾਈਮ ਖੜੇ ਹਾਂ ਅਸੀਂ, ਪਹੁੰਚੇ ਹਾਂ ਮੌਕਾ ਦੇਖਣ ਵਾਸਤੇ। ਆਹ ਜਿਹੜੀ ਜਗ੍ਹਾ ਜਿੱਥੇ ਆਹ ਦੇਖੋ ਖੂਨ ਦੇ ਨਿਸ਼ਾਨ ਦਿਖਾਓ ਜੀ, ਜਿੱਥੇ ਉਸ ਭੈਣ ਦੀ ਧੌਣ ਵੱਢੀ ਗਈ, ਗਰਦਨ ਵੱਢੀ ਗਈ।
ਦੂਸਰੀ ਆਜੋ ਹੋਰ ਦਿਖਾਉਂਦੇ ਆ ਲਾਈਵ ਦੇ ਵਿੱਚ। ਆ ਪੂਰਾ ਪੰਜਾਬ ਲਾਈਵ ਦੇਖ ਰਿਹਾ, ਪੂਰਾ ਦੇਸ਼ ਲਾਈਵ ਦੇਖ ਰਿਹਾ ਕਿ ਅਕਸਰ ਕਿਸ ਤਰ੍ਹਾਂ ਕਦੋਂ ਤੱਕ ਦਲਿਤਾਂ ਤੇ ਅਤਿਆਚਾਰ ਜਿਹੜੇ ਆ, ਐਸੀ ਪਰਿਵਾਰਾਂ ਦੇ ਅਤਿਆਚਾਰ ਜਿਹੜੇ ਆ ਉਹ ਹੁੰਦੇ ਰਹਿਣਗੇ, ਕਿਉਂਕਿ ਲਗਾਤਾਰ ਇਹ ਅੱਜ ਦੀ ਘਟਨਾ ਨਹੀਂ ਹੈ, ਇਹ ਲਗਾਤਾਰ ਕਈ ਸਾਲਾਂ ਤੋਂ ਇਦਾਂ ਦੇ ਅਤਿਆਚਾਰ ਚੱਲ ਰਹੇ ਆ। ਇਹ ਜਗ੍ਹਾ ਉਹ ਹੈ ਜਿੱਥੇ ਇੱਕ ਸਾਡੇ ਹੋਰ ਭੈਣ ਜਿਹੜੀ ਆ ਸਾਡੇ ਸਮਾਜ ਦੀ, ਜਿਸ ਨੂੰ ਵੱਢਿਆ ਗਿਆ। ਆ ਖੂਨ ਦੇ ਛਿੱਟੇ ਹੁਣ ਤੱਕ ਤੁਸੀਂ ਦੇਖ ਰਹੇ ਹੋ, ਆ ਕਹੀ ਦੇ ਟੱਪੇ ਦਾ ਨਿਸ਼ਾਨ ਇਹ ਉਵੇਂ ਦਾ ਉਵੇਂ ਆ।
ਕਈ ਦੇ ਟੱਪੇ ਉਵੇਂ ਜੀ।
ਲੇਕਿਨ ਉਹ ਜਿਹੜੀ ਪੈਲੀ ਦੇਖ ਰਹੇ ਹੋ ਤੁਸੀਂ, ਆ ਜਾਓ ਜੀ ਅੱਗੇ ਆ ਜਾਓ। ਉਹ ਜਿਹੜੀ ਪੈਲੀ ਤੁਸੀਂ ਦੇਖ ਰਹੇ ਹੋ ਉਸ ਪੈਲੀ ਦਾ ਮਸਲਾ ਸੀ। ਅਕਸਰ ਕਿਹੜੇ ਲੋਕ ਨੇ ਜਿਹੜੇ ਐਸੀ ਪਰਿਵਾਰਾਂ ਨੂੰ ਉੱਪਰ ਉੱਠਦਿਆਂ ਨਹੀਂ ਵੇਖ ਪਾਉਂਦੇ ਤੇ ਨਾ ਹੀ ਸਰਕਾਰ ਜਿਹੜੀ ਕੋਈ ਠੋਸ ਕਦਮ ਚੱਕ ਰਹੀ ਆ। ਹੁਣ ਬੇਨਤੀ ਜਿਹੜੀ ਸਾਡੀ ਇਹੀ ਆ, ਅਸੀਂ ਪਹੁੰਚੇ ਆ ਰਾਵਣ ਸੈਨਾ ਦੀ ਪੂਰੀ ਟੀਮ ਜਿਹੜੀ ਇੱਥੇ ਮੌਕੇ ਤੇ ਪਹੁੰਚੀ ਆ ਮੌਕਾ ਦੇਖਣ ਵਾਸਤੇ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਇਹ ਆ, ਸਰਕਾਰਾਂ ਨੂੰ ਬੇਨਤੀਆਂ ਇਹ ਨੇ, ਮੌਜੂਦਾ ਫਿਰੋਜ਼ਪੁਰ ਸਾਹਿਬ ਦੇ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਨੂੰ ਬੇਨਤੀ ਸਾਡੀ ਇਹ ਆ ਕਿ ਪਰਚਾ ਦਰਜ ਕੀਤਾ ਜਾ ਚੁੱਕਾ ਹੈ, ਲੇਕਿਨ ਪਰਚੇ ਦੇ ਵਿੱਚ ਜਿਹੜੇ ਦੋਸ਼ੀ ਆ ਉਹ ਹਾਲੇ ਤੱਕ ਫਰਾਰ ਹੈ। ਲੇਕਿਨ ਜਿਹੜੀ ਉਹ ਭੈਣ ਸਾਡੀ ਡੈਥ ਹੋ ਗਈ ਆ, ਉਹਦਾ ਹਾਲੇ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ ਤੇ ਨਾ ਹੀ ਕਰਾਂਗੇ। ਜਦੋਂ ਤੱਕ ਪੂਰੇ ਦੋਸ਼ੀ ਨਹੀਂ ਫੜੇ ਜਾਂਦੇ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ। ਇਹ ਸਰਕਾਰ ਨੂੰ ਅਸੀਂ ਆਪਣੇ ਮੌਜੂਦਾ ਪ੍ਰਸ਼ਾਸਨ ਨੂੰ ਚੌਵੀ ਘੰਟੇ ਦਾ ਅਸੀਂ ਅਲਟੀਮੇਸ਼ਨ ਦੇ ਰਹੇ ਹਾਂ ਇਸ ਵੀਡੀਓ ਦੇ ਮਾਧਿਅਮ ਤੋਂ। ਚੌਵੀ ਘੰਟੇ ਦੇ ਵਿੱਚ ਜਿਹੜੇ ਵੀ ਦੋਸ਼ੀ ਜਿਹੜੇ ਪਰਚੇ 'ਚ ਲਿਖਵਾਏ ਗਏ ਆ, ਸੰਦੀਪ ਮੁੰਡਾ ਕਿੱਥੇ ਆ ਜਿਹਨੇ ਬਿਆਨ ਲਿਖਾਏ ਨੇ, ਬੁਲਾਇਆ ਵੀ ਚੌਵੀ ਘੰਟਿਆਂ ਦੇ ਵਿੱਚ ਜਿਹੜੇ ਸਾਰੇ ਦੋਸ਼ੀ ਜਿਹੜੇ ਆ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਫੜੇ ਜਾਣ ਜਲਦ ਤੋਂ ਜਲਦ, ਕਿਉਂਕਿ ਇਹ ਛੋਟੀ ਮੋਟੀ ਘਟਨਾ ਨਹੀਂ ਹੈ। ਇਸ ਘਟਨਾ ਤੋਂ ਹੋਰ ਲੋਕਾਂ ਦਾ ਜਿਹੜਾ ਉਹ ਹੌਸਲਾ ਵੱਧ ਜਾਏਗਾ ਕਿ ਐਸੀ ਪਰਿਵਾਰਾਂ ਨੂੰ ਵੱਢਿਆ ਜਾਵੇ। ਲੇਕਿਨ ਸਰਕਾਰ ਨੂੰ ਬੇਨਤੀ ਹੈ ਮੌਜੂਦਾ ਠੋਸ ਕਦਮ ਚੱਕੇ ਜਾਣ ਤੇ ਮ੍ਰਿਤਕ ਪਰਿਵਾਰਾਂ ਨੂੰ ਮੁਆਵਜ਼ੇ ਵੀ ਦਿੱਤੇ ਜਾਣ। ਔਰ ਦੂਸਰੀ ਗੱਲ, ਚੌਵੀ ਘੰਟੇ ਦੇ ਵਿੱਚ ਵਿੱਚ ਜੇ ਪੁਲਿਸ ਪ੍ਰਸ਼ਾਸਨ ਸਾਰੇ ਦੋਸ਼ੀਆਂ ਨੂੰ ਫੜਦੀ ਆ, ਜਿਸ ਤਰ੍ਹਾਂ ਮਰਜ਼ੀ ਭਾਵੇਂ ਪਤਾਲ ਚੋਂ ਕੱਢ ਕੇ ਲਿਆਣ, ਚੌਵੀ ਘੰਟੇ 'ਚ ਨਹੀਂ ਫੜਿਆ ਜਾਂਦਾ ਤੇ ਫੇਰ ਨਹੀਂ ਤਾਂ ਉਸ ਭੈਣ ਦੀ ਲਾਸ਼ ਡੈੱਡ ਬੋਡੀ ਐਸਐਸਪੀ ਸਾਹਿਬ ਦਫ਼ਤਰ ਦੇ ਬਾਹਰ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਆਪਣੇ ਹੱਕ ਅਤੇ ਅਧਿਕਾਰਾਂ ਦੀ ਗੱਲ ਨੂੰ ਲੈ ਕੇ। ਤੇ ਜਿਹੜੇ ਬੰਦਿਆਂ ਦੇ ਪਰਚੇ 'ਚ ਨਾਮ ਨਹੀਂ ਪਾਏ ਗਏ, ਜਿਹੜਾ ਪਰਿਵਾਰ ਕਹਿ ਰਿਹਾ, ਇੱਧਰ ਆਓ ਜੀ, ਉਹ ਕੌਣ ਸੀ ਮੁੰਡਾ, ਮੁੰਡੇ ਨੂੰ ਬੁਲਾਈ ਜਿਹੜਾ ਕਹਿੰਦਾ ਸੀ ਨਾਮ, ਕਿੰਦਾ ਨਾਮ ਲੈ ਰਹੇ ਸੀ, ਕਿੰਦਾ ਨਾਮ ਕਹਿ ਰਹੇ ਨਹੀਂ ਲਿੱਤਾ, ਪਰਚੇ 'ਚ ਨਾਮ ਲਿਖਾਇਆ, ਕਿਹੜੇ ਬੰਦੇ ਨਾਮ ਕਹਿੰਦੇ ਸੀ ਪਰਚੇ 'ਚ ਲਿਖਿਆ ਗਿਆ, ਦੱਸੋ ਯਾਰ ਆ ਕੇ ਹੁਣ।
ਸੰਦੀਪ ਹੈ ਨਹੀਂ ਗਾ।
ਬਲਕਾਰ ਨਾਮ ਦਾ ਇੱਕ ਬੰਦਾ ਜਿਹਨੂੰ ਕੱਲ ਪੁਲਿਸ ਵੱਲੋਂ ਫੜਿਆ ਗਿਆ ਸੀ। ਕਿੱਥੋਂ ਦਾ ਰਹਿਣ ਵਾਲਾ? ਝੋਕ ਦਾ ਰਹਿਣ ਵਾਲਾ, ਜਿਹੜਾ ਉਸ ਘਟਨਾ 'ਚ ਨਾਲ ਸ਼ਾਮਲ ਸੀ, ਉਸ ਨੂੰ ਪੁਲਿਸ ਵੱਲੋਂ ਫੜਿਆ ਗਿਆ ਸੀ, ਛੱਡ ਦਿੱਤਾ ਗਿਆ। ਲੇਕਿਨ ਪਰਿਵਾਰ ਦਾ ਕਹਿਣਾ ਕਿ ਬਿਆਨ ਲਿਖਾਇਆ ਜਾ ਰਿਹਾ ਸੀ, ਉਸ ਬੰਦੇ ਦਾ ਨਾਮ ਪਰਚੇ 'ਚ ਪਾਉਣ ਵਾਸਤੇ ਬਿਆਨ ਲਿਖਾਇਆ ਜਾ ਰਿਹਾ ਸੀ, ਲੇਕਿਨ ਉਸ ਬੰਦੇ ਨੂੰ ਬਾਈ ਨੇਮ ਪਰਚੇ 'ਚ ਨਹੀਂ ਰੱਖਿਆ ਗਿਆ। ਚੌਵੀ ਘੰਟੇ ਦਾ ਸਮਾਂ, ਹੱਕ ਅਧਿਕਾਰਾਂ ਲਈ ਸੜਕਾਂ ਤੇ ਬਹਿਣਾ ਪਿਆ, ਕੁਝ ਵੀ ਕਰਨਾ ਪਿਆ, ਉਹ ਕਰਾਂਗੇ। ਤੇ ਬੇਨਤੀ ਹੈ ਪ੍ਰਸ਼ਾਸਨ ਨੂੰ, ਆ ਗਰੀਬ ਪਰਿਵਾਰਾਂ ਨੂੰ ਇਨਸਾਫ ਦਿਓ, ਦੋਸ਼ੀ ਸਾਰੇ ਫੜੇ ਜਾਣ। ਕੋਈ ਵੀ ਇੱਕ ਦੋਸ਼ੀ ਵੀ ਛੱਡਿਆ ਜਾਂਦਾ ਤੇ ਫਿਰ ਥਾਣਾ ਵੀ ਘੇਰਾਂਗੇ, ਐਸਐਸਪੀ ਦਫ਼ਤਰ ਵੀ ਘੇਰਾਂਗੇ, ਪੰਜਾਬ ਬੰਦ ਦੀ ਕਾਲਦਰੀ ਵੀ ਉਹ ਵੀ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ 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 ਭੀਮ।
ਬੋਲੋ ਬੋਲੋ ਸਾਰੇ ਜੀ।
ਜੈ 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 ਭੀਮ।
ਜੈ ਭੀਮ, ਜੈ ਭੀਮ।
निकलो बाहर मकानों से।
जंग लड़ो बेईमानों से।
निकलो बाहर मकानों से।
जंग लड़ो बेईमानों से।
ਜੈ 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 ਭੀਮ।